ਹਾਂਜੀ।
ਅੱਜ ਬਹੁਤ ਹੀ ਸਤਿਕਾਰਯੋਗ ਨੌਜਵਾਨ ਸਭਾ ਸਰਬੱਤ ਦਾ ਭਲਾ ਵੈਲਫੇਅਰ ਸੋਸਾਇਟੀ ਵੱਲੋਂ ਬਾਬਾ ਬੂਟਾ ਭਗਤ ਹਾਲ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਸਾਰੇ ਹੀ ਨੌਜਵਾਨਾਂ ਨੇ ਬਹੁਤ ਵੱਡੇ ਭਾਗ ਲਿਆ ਹੈ ਅਤੇ ਇਹ ਜਿਹੜਾ ਬਲੱਡ ਕੈਂਪ ਹੈ, ਇਹ ਗਰੀਬ ਗੁਰਬੇ ਦੀ ਮਦਦ ਵਾਸਤੇ ਲਾਇਆ ਗਿਆ ਹੈ ਤੇ ਸਾਰੇ ਇਲਾਕੇ ਦੇ ਨੌਜਵਾਨ ਬੱਚੇ ਜਿਹੜੇ ਨੇ ਇੱਥੇ ਪਹੁੰਚੇ ਨੇ। ਮੈਂ ਸਾਰੀ ਕਮੇਟੀ ਦਾ, ਸਾਰੇ ਕਲੱਬ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਰਿਆਂ ਨੇ ਬਹੁਤ ਚੰਗਾ ਕੰਮ ਕੀਤਾ, ਚੰਗਾ ਉਪਰਾਲਾ ਕੀਤਾ ਤੇ ਇਹਦੇ ਵਿੱਚ ਤੁਹਾਡਾ ਸ਼ਲਾਘਾਯੋਗ ਕਦਮ ਹੈ। ਹਮੇਸ਼ਾ ਹੀ ਇਹ ਤੁਸੀਂ ਜਿਹੜੇ ਕਲੱਬ ਦੇ ਮੈਂਬਰ ਹੋ, ਤੁਹਾਨੂੰ ਹਮੇਸ਼ਾ ਹੀ ਇਹ ਜਿਹੜੇ ਕੈਂਪ ਨੇ ਲਾਉਣੇ ਚਾਹੀਦੇ ਨੇ ਤਾਂ ਕਿ ਲੋਕਾਂ ਦੇ, ਗਰੀਬਾਂ ਦੇ ਜਿਹੜਾ ਖੂਨ ਕੰਮ ਆ ਸਕੇ। ਧੰਨਵਾਦ।
ਅੱਜ ਸਰਬੱਤ ਦਾ ਭਲਾ ਵੈਲਫੇਅਰ ਸੋਸਾਇਟੀ ਵੱਲੋਂ ਖੂਨਦਾਨ ਤੇ ਨੇਤਰਦਾਨ ਕੈਂਪ ਲਗਾਇਆ ਗਿਆ। ਅੱਜ ਅਸੀਂ ਧੰਨਵਾਦ ਕਰਦੇ ਹਾਂ ਗਿਲਜੀਆਂ ਸਾਹਿਬ ਦਾ, ਜਿਨ੍ਹਾਂ ਨੇ ਆ ਕੇ ਆਪਣੇ ਸ਼ੁਭ ਕਮਲਾਂ ਦੇ ਨਾਲ ਉਦਘਾਟਨ ਕੀਤਾ। ਇਹ ਕੈਂਪ, ਖੂਨਦਾਨ ਕੈਂਪ ਸਾਡੇ ਸਵਰਗਵਾਸੀ ਛੋਟੇ ਵੀਰ ਹਰਦੀਪ ਸਿੰਘ ਸਾਹਿਬ ਵੀ ਨੇ ਵੀ ਸ਼ੁਰੂ ਕੀਤਾ ਸੀ। ਪਿਛਲੇ ਟਾਈਮ ਤੋਂ ਸਰਗਰਮੀਆਂ ਕੁਛ ਕਮੀਆਂ ਕਰਕੇ ਨਹੀਂ ਸ਼ੁਰੂ ਕਰ ਸਕੇ। ਇਸ ਵਾਰ ਆਪਾਂ ਅੱਜ ਇੱਥੇ ਕੈਂਪ ਲਵਾਇਆ ਤੇ ਅਸੀਂ ਗਾਂਹ ਤੋਂ ਵੀ ਇਹ ਨਿਰੰਤਰ ਜਾਰੀ ਰੱਖਾਂਗੇ ਕਿ ਖੂਨਦਾਨ ਜਿਹੜਾ ਆ, ਇੱਕ ਮਹਾਨ ਦਾਨ ਆ, ਕਿਉਂਕਿ ਜਦੋਂ ਕੋਈ ਜਿਹਦਾ ਕੋਈ ਸੋਰਸ ਘੱਟ ਹੁੰਦੇ ਆ, ਖੂਨ ਦੀ ਲੋੜ ਪੈਂਦੀ ਆ ਤੇ ਉਹਨੂੰ ਲੱਭਦਾ ਨਹੀਂ। ਇਸ ਕਰਕੇ ਆਪਾਂ ਸਾਰੇ ਦਾ ਪ੍ਰਧਾਨ ਮੰਟੂ, ਮਨੀ ਸਵਾਜਪੁਰ, ਦਮਨ ਅੰਬਾਲਾ, ਸਾਰੇ ਟੀਮ ਦਾ ਧੰਨਵਾਦ ਆ ਕਿ ਇਹਨਾਂ ਨੇ ਮਿਹਨਤ ਕਰਕੇ ਇਸ ਕੈਂਪ ਨੂੰ ਸਫਲ ਕੀਤਾ। ਧੰਨਵਾਦ ਜੀ।
ਹਾਂਜੀ।
ਅੱਜ ਬਹੁਤ ਹੀ ਸਤਿਕਾਰਯੋਗ ਨੌਜਵਾਨ ਸਭਾ ਸਰਬੱਤ ਦਾ ਭਲਾ ਵੈਲਫੇਅਰ ਸੋਸਾਇਟੀ ਵੱਲੋਂ ਬਾਬਾ ਬੂਟਾ ਭਗਤ ਹਾਲ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਸਾਰੇ ਹੀ ਨੌਜਵਾਨਾਂ ਨੇ ਬਹੁਤ ਵੱਡੇ ਭਾਗ ਲਿਆ ਹੈ ਅਤੇ ਇਹ ਜਿਹੜਾ ਬਲੱਡ ਕੈਂਪ ਹੈ, ਇਹ ਗਰੀਬ ਗੁਰਬੇ ਦੀ ਮਦਦ ਵਾਸਤੇ ਲਾਇਆ ਗਿਆ ਹੈ ਤੇ ਸਾਰੇ ਇਲਾਕੇ ਦੇ ਨੌਜਵਾਨ ਬੱਚੇ ਜਿਹੜੇ ਨੇ ਇੱਥੇ ਪਹੁੰਚੇ ਨੇ। ਮੈਂ ਸਾਰੀ ਕਮੇਟੀ ਦਾ, ਸਾਰੇ ਕਲੱਬ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਰਿਆਂ ਨੇ ਬਹੁਤ ਚੰਗਾ ਕੰਮ ਕੀਤਾ, ਚੰਗਾ ਉਪਰਾਲਾ ਕੀਤਾ ਤੇ ਇਹਦੇ ਵਿੱਚ ਤੁਹਾਡਾ ਸ਼ਲਾਘਾਯੋਗ ਕਦਮ ਹੈ। ਹਮੇਸ਼ਾ ਹੀ ਇਹ ਤੁਸੀਂ ਜਿਹੜੇ ਕਲੱਬ ਦੇ ਮੈਂਬਰ ਹੋ, ਤੁਹਾਨੂੰ ਹਮੇਸ਼ਾ ਹੀ ਇਹ ਜਿਹੜੇ ਕੈਂਪ ਨੇ ਲਾਉਣੇ ਚਾਹੀਦੇ ਨੇ ਤਾਂ ਕਿ ਲੋਕਾਂ ਦੇ, ਗਰੀਬਾਂ ਦੇ ਜਿਹੜਾ ਖੂਨ ਕੰਮ ਆ ਸਕੇ। ਧੰਨਵਾਦ।
ਅੱਜ ਸਰਬੱਤ ਦਾ ਭਲਾ ਵੈਲਫੇਅਰ ਸੋਸਾਇਟੀ ਵੱਲੋਂ ਖੂਨਦਾਨ ਤੇ ਨੇਤਰਦਾਨ ਕੈਂਪ ਲਗਾਇਆ ਗਿਆ। ਅੱਜ ਅਸੀਂ ਧੰਨਵਾਦ ਕਰਦੇ ਹਾਂ ਗਿਲਜੀਆਂ ਸਾਹਿਬ ਦਾ, ਜਿਨ੍ਹਾਂ ਨੇ ਆ ਕੇ ਆਪਣੇ ਸ਼ੁਭ ਕਮਲਾਂ ਦੇ ਨਾਲ ਉਦਘਾਟਨ ਕੀਤਾ। ਇਹ ਕੈਂਪ, ਖੂਨਦਾਨ ਕੈਂਪ ਸਾਡੇ ਸਵਰਗਵਾਸੀ ਛੋਟੇ ਵੀਰ ਹਰਦੀਪ ਸਿੰਘ ਸਾਹਿਬ ਵੀ ਨੇ ਵੀ ਸ਼ੁਰੂ ਕੀਤਾ ਸੀ। ਪਿਛਲੇ ਟਾਈਮ ਤੋਂ ਸਰਗਰਮੀਆਂ ਕੁਛ ਕਮੀਆਂ ਕਰਕੇ ਨਹੀਂ ਸ਼ੁਰੂ ਕਰ ਸਕੇ। ਇਸ ਵਾਰ ਆਪਾਂ ਅੱਜ ਇੱਥੇ ਕੈਂਪ ਲਵਾਇਆ ਤੇ ਅਸੀਂ ਗਾਂਹ ਤੋਂ ਵੀ ਇਹ ਨਿਰੰਤਰ ਜਾਰੀ ਰੱਖਾਂਗੇ ਕਿ ਖੂਨਦਾਨ ਜਿਹੜਾ ਆ, ਇੱਕ ਮਹਾਨ ਦਾਨ ਆ, ਕਿਉਂਕਿ ਜਦੋਂ ਕੋਈ ਜਿਹਦਾ ਕੋਈ ਸੋਰਸ ਘੱਟ ਹੁੰਦੇ ਆ, ਖੂਨ ਦੀ ਲੋੜ ਪੈਂਦੀ ਆ ਤੇ ਉਹਨੂੰ ਲੱਭਦਾ ਨਹੀਂ। ਇਸ ਕਰਕੇ ਆਪਾਂ ਸਾਰੇ ਦਾ ਪ੍ਰਧਾਨ ਮੰਟੂ, ਮਨੀ ਸਵਾਜਪੁਰ, ਦਮਨ ਅੰਬਾਲਾ, ਸਾਰੇ ਟੀਮ ਦਾ ਧੰਨਵਾਦ ਆ ਕਿ ਇਹਨਾਂ ਨੇ ਮਿਹਨਤ ਕਰਕੇ ਇਸ ਕੈਂਪ ਨੂੰ ਸਫਲ ਕੀਤਾ। ਧੰਨਵਾਦ ਜੀ।
ਹਾਂਜੀ।
ਅੱਜ ਬਹੁਤ ਹੀ ਸਤਿਕਾਰਯੋਗ ਨੌਜਵਾਨ ਸਭਾ ਸਰਬੱਤ ਦਾ ਭਲਾ ਵੈਲਫੇਅਰ ਸੋਸਾਇਟੀ ਵੱਲੋਂ ਬਾਬਾ ਬੂਟਾ ਭਗਤ ਹਾਲ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਸਾਰੇ ਹੀ ਨੌਜਵਾਨਾਂ ਨੇ ਬਹੁਤ ਵੱਡੇ ਭਾਗ ਲਿਆ ਹੈ ਅਤੇ ਇਹ ਜਿਹੜਾ ਬਲੱਡ ਕੈਂਪ ਹੈ, ਇਹ ਗਰੀਬ ਗੁਰਬੇ ਦੀ ਮਦਦ ਵਾਸਤੇ ਲਾਇਆ ਗਿਆ ਹੈ ਤੇ ਸਾਰੇ ਇਲਾਕੇ ਦੇ ਨੌਜਵਾਨ ਬੱਚੇ ਜਿਹੜੇ ਨੇ ਇੱਥੇ ਪਹੁੰਚੇ ਨੇ। ਮੈਂ ਸਾਰੀ ਕਮੇਟੀ ਦਾ, ਸਾਰੇ ਕਲੱਬ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਰਿਆਂ ਨੇ ਬਹੁਤ ਚੰਗਾ ਕੰਮ ਕੀਤਾ, ਚੰਗਾ ਉਪਰਾਲਾ ਕੀਤਾ ਤੇ ਇਹਦੇ ਵਿੱਚ ਤੁਹਾਡਾ ਸ਼ਲਾਘਾਯੋਗ ਕਦਮ ਹੈ। ਹਮੇਸ਼ਾ ਹੀ ਇਹ ਤੁਸੀਂ ਜਿਹੜੇ ਕਲੱਬ ਦੇ ਮੈਂਬਰ ਹੋ, ਤੁਹਾਨੂੰ ਹਮੇਸ਼ਾ ਹੀ ਇਹ ਜਿਹੜੇ ਕੈਂਪ ਨੇ ਲਾਉਣੇ ਚਾਹੀਦੇ ਨੇ ਤਾਂ ਕਿ ਲੋਕਾਂ ਦੇ, ਗਰੀਬਾਂ ਦੇ ਜਿਹੜਾ ਖੂਨ ਕੰਮ ਆ ਸਕੇ। ਧੰਨਵਾਦ।
ਅੱਜ ਸਰਬੱਤ ਦਾ ਭਲਾ ਵੈਲਫੇਅਰ ਸੋਸਾਇਟੀ ਵੱਲੋਂ ਖੂਨਦਾਨ ਤੇ ਨੇਤਰਦਾਨ ਕੈਂਪ ਲਗਾਇਆ ਗਿਆ। ਅੱਜ ਅਸੀਂ ਧੰਨਵਾਦ ਕਰਦੇ ਹਾਂ ਗਿਲਜੀਆਂ ਸਾਹਿਬ ਦਾ, ਜਿਨ੍ਹਾਂ ਨੇ ਆ ਕੇ ਆਪਣੇ ਸ਼ੁਭ ਕਮਲਾਂ ਦੇ ਨਾਲ ਉਦਘਾਟਨ ਕੀਤਾ। ਇਹ ਕੈਂਪ, ਖੂਨਦਾਨ ਕੈਂਪ ਸਾਡੇ ਸਵਰਗਵਾਸੀ ਛੋਟੇ ਵੀਰ ਹਰਦੀਪ ਸਿੰਘ ਸਾਬੀ ਨੇ ਵੀ ਸ਼ੁਰੂ ਕੀਤਾ ਸੀ। ਪਿਛਲੇ ਟਾਈਮ ਤੋਂ ਸਰਗਰਮੀਆਂ ਕੁਛ ਕਮੀਆਂ ਕਰਕੇ ਨਹੀਂ ਸ਼ੁਰੂ ਕਰ ਸਕੇ। ਇਸ ਵਾਰ ਆਪਾਂ ਅੱਜ ਇੱਥੇ ਕੈਂਪ ਲਵਾਇਆ ਤੇ ਅਸੀਂ ਗਾਂਹ ਤੋਂ ਵੀ ਇਹ ਨਿਰੰਤਰ ਜਾਰੀ ਰੱਖਾਂਗੇ ਕਿ ਖੂਨਦਾਨ ਜਿਹੜਾ ਆ, ਇੱਕ ਮਹਾਨ ਦਾਨ ਆ, ਕਿਉਂਕਿ ਜਦੋਂ ਕੋਈ ਜਿਹਦਾ ਕੋਈ ਸੋਰਸ ਘੱਟ ਹੁੰਦੇ ਆ, ਖੂਨ ਦੀ ਲੋੜ ਪੈਂਦੀ ਆ ਤੇ ਉਹਨੂੰ ਲੱਭਦਾ ਨਹੀਂ। ਇਸ ਕਰਕੇ ਆਪਾਂ ਸਾਰੇ ਦਾ, ਪ੍ਰਧਾਨ ਮੰਟੂ, ਮਨੀ ਸਵਾਜਪੁਰ, ਦਮਨ ਅੰਬਾਲਾ, ਸਾਰੇ ਟੀਮ ਦਾ ਧੰਨਵਾਦ ਆ ਕਿ ਇਹਨਾਂ ਨੇ ਮਿਹਨਤ ਕਰਕੇ ਇਸ ਕੈਂਪ ਨੂੰ ਸਫਲ ਕੀਤਾ। ਧੰਨਵਾਦ ਜੀ।